ਜਮੀਲਾ ਭਾਗ ਸੱਤ। ਜਮੀਲਾ ਨੇ ਖ਼ਤ ਝਪਟ ਕੇ ਖੋਲ੍ਹਿਆ। ਪਹਿਲਾਂ ਤੇ ਉਹ ਸ਼ਰਮਾਈ, ਪਰ ਦੂਜੇ ਪਲ ਉਸ ਦਾ ਰੰਗ ਇੱਕਦਮ ਬੱਗਾ ਹੋ ਗਿਆ। ਬੜੀ ਸਾਵਧਾਨੀ ਤੇ ਟੇਢੀਆਂ ਨਜ਼ਰਾਂ ਨਾਲ ਉਸ ਨੇ ਦਨਿਆਰ ਵੱਲ ਦੇਖਿਆ। ਉਹ ਛਕੜੇ ਕੋਲ ਹੀ ਖੜ੍ਹਾ ਸੀ। ਕੁਝ ਦਿਨ ਪਹਿਲਾਂ ਜੋ ਹਾਲਤ ਦਨਿਆਰ ਦੀ ਖੇਤ ਵਿੱਚ ਸੀ, ਉਸੇ ਹਾਲਤ 'ਚ ਉਹ ਹੁਣ ਖੜ੍ਹਾ ਸੀ। ਉਹ ਆਪਣੇ ਆਪ ਵਿੱਚ ਗੁੰਮਿਆ ਹੋਇਆ ਸੀ। ਉਸ ਦੀਆਂ ਨਜ਼ਰਾਂ ਵਿੱਚ ਡੂੰਘੀ ਨਿਰਾਸ਼ਾ ਸੀ। ਇਸ ਦੌਰਾਨ ਸਭ ਪਾਸਿਓਂ ਲੋਕ ਜਮ੍ਹਾਂ ਹੋਣ ਲੱਗ ਪਏ। ਇਕੱਠ ਵਿੱਚੋਂ ਫੌਜੀ ਦੇ ਕਈ ਦੋਸਤ ਤੇ ਸੰਬੰਧੀ ਨਿਕਲ ਆਏ। ਸਭ ਪਾਸਿਓਂ ਸਵਾਲਾਂ ਦੀ ਬੁਛਾੜ ਹੋਣ ਲੱਗੀ। ਜਮੀਲਾ ਖ਼ਤ ਲਈ ਧੰਨਵਾਦ ਵੀ ਨਹੀਂ ਕਰ ਸਕੀ ਕਿ ਦਨਿਆਰ ਦਾ ਛਕੜਾ ਖੜਖੜਾਉਂਦਾ ਚੱਲ ਪਿਆ। ਉਹ ਧੂੜ ਉਡਾਉਂਦਾ ਤੇਜ਼ੀ ਨਾਲ ਅਹਾਤੇ ਚੋਂ ਲੰਘਿਆ। ਛਕੜਾ ਡੋਲਦਾ ਤੇ ਹਜੋਕੇ ਖਾ ਰਿਹਾ ਸੀ। ਜ਼ਰੂਰ ਕੋਈ ਸਣਕੀ ਹੈ, ਲੋਕ ਚੀਕੇ। ਫੌਜੀ ਤਾਂ ਭੀੜ ਦੇ ਨਾਲ-ਨਾਲ ਤੁਰਦਾ ਕੁਝ ਕਦਮ ਅੱਗੇ ਲੰਘ ਗਿਆ, ਪਰ ਮੈਂ ਤੇ ਜਮੀਲਾ ਤੇਜ਼ੀ ਨਾਲ ਘੁੰਮਦੇ ਧੂੜ ਦੇ ਬੱਦਲ ਦੇਖਦੇ ਰਹੇ। ਜੇਨੇ, ਆ ਚੱਲੀਏ, ਮੈਂ ਜਮੀਲਾ ਨੂੰ ਕਿਹਾ। ਤੂੰ ਵੀ ਜਾ, ਮੈਂ ਆਪੇ ਇਕੱਲੀ ਆ ਜਾਵਾਂਗੀ, ਜਮੀਲਾ ਨੇ ਚਿੜਕੇ ਕਿਹਾ। ਇਸ ਤਰ੍ਹਾਂ ਪਹਿਲੀ ਵਾਰ ਅਸੀਂ ਵੱਖ-ਵੱਖ ਆਏ। ਦਮ ਘੁੱਟਣ ਵਾਲੀ ਗਰਮੀ ਮੇਰੇ ਹੋਂਠ ਸੁਕਾ ਰਹੀ ਸੀ। ਥਾਂ-ਥਾਂ ਤੋਂ ਪਾਟੀ ਤੇ ਝੁਲਸੀ ਧਰਤੀ ਦਿਨ ਭਰ ਦੀ ਗਰਮੀ ਕਾਰਨ ਤਰ-ਤਰ ਕੇ ਚਿੱਟੀ ਹੋਈ ਪਈ ਸੀ। ਹੁਣ ਕੁਝ ਗਰਮੀ ਘਟਣ ਕਾਰਨ ਲੂਣ ਵਰਗੀਆਂ ਚਿੱਟੀਆਂ-ਚਿੱਟੀਆਂ ਤਹਿਆਂ ਉੱਭਰ ਰਹੀਆਂ ਸਨ। ਡਿੱਗਦਾ, ਢਹਿੰਦਾ, ਬੇਢੱਬਾ ਜਿਹਾ ਸੂਰਜ ਚਮਕ ਰਿਹਾ ਸੀ। ਦਿਸਹੱਦੇ ਤੇ ਸੰਤਰੇ ਰੰਗੇ ਬੱਦਲ ਜਮ੍ਹਾਂ ਹੋ ਰਹੇ ਸਨ। ਲੂ ਦੇ ਤਪੇ ਬੁੱਲੇ ਆ ਰਹੇ ਸਨ। ਖੁਸ਼ਕ ਹਵਾ ਕਾਰਨ ਘੋੜੇ ਵੀ ਔਖ ਮਹਿਸੂਸ ਕਰ ਰਹੇ ਸਨ ਅਤੇ ਉਹਨਾਂ ਦੀਆਂ ਗਿੱਚੀਆਂ ਦੇ ਵਾਲ ਹਵਾ ਕਾਰਨ ਉੱਡਦੇ ਪਏ ਸਨ। ਟਿੱਲਿਆਂ ਤੇ ਉੱਗੇ ਚਰਾਇਕੇ ਦੇ ਪੌਦੇ ਲਹਿਰਾਂ ਵਾਂਗ ਝੂਲਦੇ ਸਨ। ਸ਼ਾਇਦ ਅੱਜ ਬਾਰਿਸ਼ ਹੋ ਜਾਏ, ਮੈਂ ਸੋਚ ਰਿਹਾ ਸਾਂ। ਮੈਨੂੰ ਬੇਚੈਨੀ ਤੇ ਇਕੱਲਤਾ ਮਹਿਸੂਸ ਹੋ ਰਹੀ ਸੀ। ਮੈਂ ਘੋੜਿਆਂ ਨੂੰ ਚਾਬਕ ਮਾਰੀ ਜਾ ਰਿਹਾ ਸਾਂ। ਮੈਨੂੰ ਜਾਪਦਾ ਸੀ ਕਿ ਘੋੜੇ ਅੱਜ ਕੀੜੀ ਦੀ ਤੋਰ ਤੁਰਦੇ ਜਾ ਰਹੇ ਨੇ। ਲੰਮੀਆਂ ਲੱਤਾਂ ਵਾਲੀਆਂ ਚਿੜੀਆਂ ਖੱਡ ਵਿੱਚ ਹਵਾ ਨਾਲ ਗੱਲਾਂ ਕਰਦੀਆਂ ਜਾਪੀਆਂ। ਸੁੱਕੇ ਤੇ ਮੁਰਝਾਏ ਬਦਰੋਕ ਪੌਦੇ ਸਾਡੀ ਧਰਤੀ ਤੇ ਨਹੀਂ ਉੱਗਦੇ, ਪਰ ਇਹਨਾਂ ਦੇ ਪੱਤੇ ਕਜ਼ਾਕਿਸਤਾਨ ਵੱਲੋਂ ਉੱਡ ਕੇ ਆਏ ਸਨ ਤੇ ਸੜਕ ਉੱਪਰ ਖਿਲਰੇ ਪਏ ਸਨ। ਸੂਰਜ ਡੁੱਬ ਗਿਆ। ਨੇੜੇ-ਤੇੜੇ ਕੋਈ ਪਰਿੰਦਾ ਵੀ ਨਹੀਂ ਸੀ ਫਟਕਦਾ। ਗਰਮੀ ਨਾਲ ਬੇਚੈਨ ਵਾਦੀ ਹੀ ਚੌਹੀਂ ਪਾਸੇ ਦਿਖਾਈ ਦੇ ਰਹੀ ਸੀ। ਮੈਂ ਫਾਰਮ ਵਿੱਚ ਪਹੁੰਚਿਆ ਤੇ ਹਨੇਰਾ ਕਾਫੀ ਹੋ ਗਿਆ ਸੀ। ਸਾਰੇ ਪਾਸੇ ਅਹਿਲਤਾ ਤੇ ਚੁੱਪ ਸੀ। ਮੈਂ ਦਨਿਆਰ ਨੂੰ ਹਾਕ ਮਾਰੀ। ਉਹ ਉੱਥੇ ਹੈ ਹੀ ਨਹੀਂ ਸੀ। ਉਹ ਤਾਂ ਨਦੀ ਵੱਲ ਗਿਆ ਹੈ, ਚੌਕੀਦਾਰ ਨੇ ਜਵਾਬ ਦਿੱਤਾ। ਬੜੀ ਹੁਮਸ ਹੈ, ਸਭ ਲੋਕੀ ਘਰਾਂ ਨੂੰ ਤੁਰ ਗਏ ਨੇ।
ਗਰਮੀ ਵਿੱਚ ਕਿਸੇ ਇੱਥੇ ਕੀ ਕਰਨਾ? ਮੈਂ ਘੋੜਿਆਂ ਨੂੰ ਚਰਾਗਾਹ ਵੱਲ ਲੈ ਤੁਰਿਆ। ਮੈਂ ਵੀ ਨਦੀ ਤੇ ਚਲੇ ਜਾਣਾ ਚੰਗਾ ਸਮਝਿਆ। ਮੈਨੂੰ ਚੋਟੀ ਲਾਗੇ ਦਨਿਆਰ ਦੀ ਮਨ ਭਾਉਂਦੀ ਥਾਂ ਦਾ ਪਤਾ ਸੀ। ਦਨਿਆਰ ਉੱਥੇ ਸਿਮਟਿਆ ਬੈਠਾ ਸੀ। ਉਸ ਨੇ ਸਿਰ ਗੋਡਿਆਂ 'ਚ ਦਿੱਤਾ ਹੋਇਆ ਸੀ ਤੇ ਵਹਿੰਦੇ ਪਾਣੀ ਦਾ ਸੰਗੀਤ ਸੁਣ ਰਿਹਾ ਸੀ। ਮੇਰਾ ਮਨ ਉਸ ਕੋਲ ਜਾਣ ਨੂੰ ਕੀਤਾ। ਜੀ 'ਚ ਆਇਆ ਕਿ ਉਸ ਦੇ ਦੁਆਲੇ ਬਾਹਾਂ ਕੱਸ ਕੇ ਦੋ ਚਾਰ ਸ਼ਬਦ ਦਿਲਾਸੇ ਵਜੋਂ ਹੀ ਕਹਿ ਦਿਆਂ, ਪਰ ਮੈਂ ਉਸ ਨੂੰ ਕਹਿ ਵੀ ਕੀ ਸਕਦਾ ਸਾਂ। ਇੱਕ ਪਾਸੇ ਖੜ੍ਹਾ ਰਿਹਾ ਤੇ ਆਖਰ ਉੱਥੋਂ ਪਰਤ ਆਇਆ। ਦੇਰ ਤੱਕ ਘਾਹ ਤੇ ਪਿਆ ਬੱਦਲਾਂ ਨਾਲ ਕੱਜੇ ਆਕਾਸ਼ ਵੱਲ ਵੇਂਹਦਾ ਰਿਹਾ। ਮੈਂ ਸੋਚਣ ਲੱਗਾ ਕਿ ਆਖਰ ਜ਼ਿੰਦਗੀ ਵਿੱਚ ਇੰਨੀ ਉਲਝਣ ਕਿਉਂ ਹੈ? ਜ਼ਿੰਦਗੀ ਨੂੰ ਸਮਝਣਾ ਕਿੱਡਾ ਔਖਾ ਹੈ। ਜਮੀਲਾ ਅਜੇ ਵਾਪਸ ਨਹੀਂ ਸੀ ਆਈ। ਨਾ ਜਾਣੇ ਉਹ ਕਿੱਥੇ ਤੇ ਕਿਹੜੇ ਹਾਲ ਵਿੱਚ ਹੋਵੇਗੀ। ਮੈਂ ਥੱਕ ਕੇ ਚੂਰ ਹੋਇਆ ਪਿਆ ਸਾਂ। ਅੱਖਾਂ ਵਿੱਚੋਂ ਨੀਂਦ ਉੱਡੀ ਪਈ ਸੀ। ਪਹਾੜਾਂ ਤੇ ਬੱਦਲਾਂ ਦੇ ਸ਼ੋਰ ਵਿੱਚ ਬਿਜਲੀ ਚਮਕੀ। ਦਨਿਆਰ ਦੇ ਖੇਤ ਤੋਂ ਮੁੜਨ ਤੱਕ ਮੈਂ ਜਾਗਦਾ ਹੀ ਪਿਆ ਸਾਂ। ਉਹ ਬੇਮੰਤਵ ਇੱਧਰ-ਉੱਧਰ ਘੁੰਮ ਰਿਹਾ ਸੀ। ਉਸ ਦੀਆਂ ਨਜ਼ਰਾਂ ਸੜਕ ਤੇ ਟਿਕੀਆਂ ਹੋਈਆਂ ਸਨ। ਫਿਰ ਉਹ ਨੇੜੇ ਪਏ ਸੁੱਕੇ ਘਾਹ ਦੇ ਢੇਰ ਤੇ ਢਹਿ ਪਿਆ। ਮੈਨੂੰ ਨਿਸ਼ਚਾ ਹੋ ਗਿਆ ਸੀ ਕਿ ਉਹ ਹੁਣ ਇਸ ਪਿੰਡ ਵਿੱਚ ਨਹੀਂ ਰਹੇਗਾ। ਉਹ ਜ਼ਰੂਰ ਚਲਾ ਜਾਏਗਾ। ਪਰ ਜਾਏਗਾ ਕਿੱਥੇ? ਮੈਂ ਸੋਚਦਾ, ਉਹ ਜਾ ਵੀ ਕਿਤੇ ਨਹੀਂ ਸਕਦਾ। ਇਕੱਲੀ ਜਾਨ ਹੈ, ਨਾ ਘਰ ਨਾ ਘਾਟ, ਨਾ ਕੋਈ ਅੱਗੇ ਨਾ ਕੋਈ ਪਿੱਛੇ। ਕੌਣ ਉਸ ਦਾ ਰਾਹ ਤੱਕਦਾ ਜਿਸ ਕੋਲੋਂ ਚਲਾ ਜਾਵੇਗਾ? ਮੇਰੀ ਅੱਖ ਲੱਗਣ ਹੀ ਲੱਗੀ ਸੀ ਕਿ ਛਕੜੇ ਦਾ ਖੜਕਾ ਹੋਇਆ। ਸ਼ਾਇਦ ਜਮੀਲਾ ਆ ਗਈ ਸੀ। ਸੁੱਕੇ ਘਾਹ ਦੀ ਸਰਸਰਾਹਟ ਹੋਈ। ਜਮੀਲਾ ਦਨਿਆਰ ਕੋਲ ਜਾ ਬੈਠੀ। ਦਨਿਆਰ, ਮੈਂ ਆ ਗਈ ਆਂ, ਦੇਖ ਲੈ, ਮੈਂ ਤੇਰੇ ਕੋਲ ਆਪੇ ਚੱਲ ਕੇ ਆਈ ਆਂ। ਉਹ ਹੌਲੀ-ਹੌਲੀ ਬੋਲ ਰਹੀ ਸੀ। ਚਾਰੇ ਪਾਸੇ ਸ਼ਾਂਤੀ ਹੀ ਸ਼ਾਂਤੀ ਸੀ। ਫਿਰ ਇੱਕ ਪਾਸਿਓਂ ਬਿਜਲੀ ਚਮਕੀ ਤੇ ਉਸਨੇ ਧਰਤੀ ਨੂੰ ਜਾ ਚੁੰਮਿਆ। ਤੂੰ ਨਾਰਾਜ਼ ਹੈਂ? ਬੋਲਦਾ ਕਿਉਂ ਨਹੀਂ? ਫਿਰ ਖਾਮੋਸ਼ੀ ਛਾ ਗਈ। ਜਦ ਨੂੰ ਨੇੜੇ ਹੀ ਨਦੀ ਵਿੱਚ ਮਿੱਟੀ ਦਾ ਗਿੱਲਾ ਢੇਰ ਢਹਿ ਪਿਆ ਤੇ ਹਲਕਾ ਜਿਹਾ ਸ਼ੋਰ ਹੋਇਆ। ਇਹ ਸਾਰਾ ਮੇਰਾ ਹੀ ਕਸੂਰ ਹੈ, ਤੇਰਾ ਵੀ ਤੇ। ਪਹਾੜਾਂ ਤੇ ਜ਼ੋਰ ਦੀ ਗਰਜ ਦੀ ਆਵਾਜ਼ ਹੋਈ ਤੇ ਦੂਰ ਤੱਕ ਫੈਲ ਗਈ। ਬਿਜਲੀ ਚਮਕੀ ਤੇ ਜਮੀਲਾ ਉਸ ਰੋਸ਼ਨੀ ਵਿੱਚ ਜਗਮਗਾ ਰਹੀ ਸੀ। ਉਹ ਦਨਿਆਰ ਦੀਆਂ ਬਾਹਾਂ ਵਿੱਚ ਸੀ ਤੇ ਤੇਜ਼ ਸਾਹਾਂ ਨਾਲ ਮੋਢੇ ਹਿੱਲ ਰਹੇ ਸਨ। ਫਿਰ ਉਹ ਉਹਦੇ ਲਾਗੇ ਕਣਕ ਦੇ ਲਾਹਣ ਤੇ ਹੀ ਪੈ ਗਈ। ਵਾਦੀ 'ਚੋਂ ਗਰਮ ਹਵਾ ਦਾ ਬੁੱਲਾ ਉੱਠਿਆ। ਜ਼ੋਰ ਦੀ ਤੱਤੀ ਹਵਾ ਨੇ ਲਾਹਣ ਦੇ ਤੀਲੇ ਇੱਧਰ-ਉੱਧਰ ਉਡਾ ਦਿੱਤੇ। ਹਵਾ ਖਲਵਾੜੇ ਦੇ ਸਿਰ ਤੇ ਪਾਟੇ ਪੁਰਾਣੇ ਤੰਬੂ ਨਾਲ ਜਾ ਟਕਰਾਈ। ਸਣਕੀ ਤੇ ਜਨੂੰਨੀ ਵਾਂਗ ਉਹ ਚੱਕਰ ਕੱਟਦੀ ਵਗਣ ਲੱਗੀ। ਫਿਰ ਜ਼ੋਰ ਦੀ ਗਰਜ ਹੋਈ। ਬੱਦਲਾਂ ਦਾ ਸੀਨਾ ਪਾੜਦੀ ਬਿਜਲੀ ਚਮਕੀ। ਇਸ ਗਰਜ ਕਾਰਨ ਮੈਂ ਦਹਿਲ ਗਿਆ, ਪਰ ਇੱਕ ਅਨੋਖੀ ਖੁਸ਼ੀ ਵੀ ਡਰ ਨਾਲ ਮਿਲੀ ਹੋਈ ਸੀ। ਤੂਫਾਨ ਆ ਰਿਹਾ ਸੀ।
ਗਰਮੀ ਦਾ ਆਖਰੀ ਝੱਖੜ ਝੁੱਲ ਰਿਹਾ ਸੀ। ਤੂੰ ਸੋਚਦਾ ਹੋਏਂਗਾ ਕਿ ਉਹ ਮੇਰੇ ਦਿਲ ਦੇ ਬਹੁਤ ਨੇੜੇ ਹੈ, ਜਮੀਲਾ ਜਜ਼ਬਾਤ ਦੀ ਰੌ ਵਿੱਚ ਕਹਿ ਰਹੀ ਸੀ। ਕਦੀ ਨਹੀਂ, ਹਰਗਿਜ਼ ਨਹੀਂ, ਮੈਨੂੰ ਉਸ ਤੋਂ ਮੁਹੱਬਤ ਨਹੀਂ ਮਿਲੀ। ਖਤਾਂ ਵਿੱਚ ਬੇਗਾਨਿਆਂ ਵਾਂਗ ਅੰਤ ਤੇ ਸਲਾਮ ਝਰੀਟ ਦਿੰਦਾ। ਮੈਨੂੰ ਉਸ ਦੀ ਕੋਈ ਲੋੜ ਨਹੀਂ। ਬਹੁਤ ਚਿਰਾਕੇ ਪਿਆਰ ਦੀ ਵੀ ਕੋਈ ਜ਼ਰੂਰਤ ਨਹੀਂ। ਲੋਕ ਕੀ ਕਹਿਣਗੇ, ਇਸ ਦੀ ਮੈਨੂੰ ਕੱਖ ਪਰਵਾਹ ਨਹੀਂ। ਤੂੰ ਉਧਰ ਨਾ ਚੰਨਾ, ਮੈਂ ਤੈਥੋਂ ਕਦੀ ਵੱਖ ਨਹੀਂ ਹੋਵਾਂਗੀ। ਮੈਂ ਤੈਨੂੰ ਮੁਹੱਬਤ ਕੀਤੀ ਹੈ। ਤੇਰੇ ਨਾਲ ਕੋਈ ਪਹਿਲਾਂ ਜਾਣ ਪਛਾਣ ਥੋੜ੍ਹੋ ਸੀ। ਜਦ ਅਜੇ ਤੂੰ ਇੱਥੇ ਆਇਆ ਵੀ ਨਹੀਂ ਸੀ, ਮੈਂ ਤੇਰੀ ਮੁਹੱਬਤ ਦੇ ਨਗਮੇ ਛੂੰਹਦੀ ਸਾਂ। ਸ਼ਾਇਦ ਤੂੰ ਜਾਣਦਾ ਸੀ ਕਿ ਕੋਈ ਤੇਰੇ ਰਾਹਾਂ ਤੇ ਨੈਣ ਵਿਛਾਈ ਬੈਠਾ ਤੈਨੂੰ ਉਡੀਕ ਰਿਹਾ ਸੀ। ਇਸੇ ਲਈ ਤੂੰ ਖਿੱਚੀ ਦਾ ਤੁਰਿਆ ਆਇਓ। ਪਹਾੜੀ ਨੇੜੇ ਬਿਜਲੀ ਨੀਲੀ ਤੇ ਚਕਾਚੌਂਧ ਕਰਨ ਵਾਲੀ ਨਦੀ ਵਿੱਚ ਕੁੱਦ ਪਈ। ਲਾਣ ਉੱਪਰ ਨਿੱਕੀਆਂ ਨਿੱਕੀਆਂ ਕਣੀਆਂ ਡਿੱਗਣ ਲੱਗੀਆਂ। ਜਮੀਲਾ, ਮੇਰੀ ਆਪਣੀ ਜਮੀਲਾ। ਦਨਿਆਰ ਦੇ ਬੁੱਲ੍ਹ ਹਿੱਲੇ। ਉਸ ਨੂੰ ਡਾਢੇ ਪਿਆਰੇ ਕਿਰਗੀਜ਼ ਨਾਵਾਂ ਨਾਲ ਪਿਆਰ ਰਿਹਾ ਸੀ। ਮੈਂ ਤੈਨੂੰ ਅਜ਼ਲਾਂ ਤੋਂ ਸੀਨੇ 'ਚ ਛੁਪਾਈ ਬੈਠਾ ਸਾਂ। ਮੋਰਚਿਆਂ ਵਿੱਚ ਤੇਰੇ ਸੁਪਨੇ ਮੇਰੀਆਂ ਅੱਖਾਂ ਵਿੱਚ ਵਸਦੇ ਸਨ। ਮੈਨੂੰ ਪਤਾ ਸੀ ਕਿ ਮੇਰੀ ਰਾਣੀ ਇਸੇ ਜਨਮ ਭੂਮੀ ਤੇ ਮੇਰੀ ਉਡੀਕ ਵਿੱਚ ਹੈ। ਉਹ ਤੂੰ ਹੀ ਸੀ ਜਮੀਲਾ, ਬਸ ਤੂੰ ਹੀ ਸੀ। ਦਨਿਆਰ ਮੇਰੇ ਵੱਲ ਤੱਕ ਨਾ, ਮੈਨੂੰ ਆਪਣੀਆਂ ਅੱਖਾਂ ਵਿੱਚ ਦੇਖਣ ਦੇ। ਤੂਫਾਨ ਨੇ ਆਲਾ ਦੁਆਲਾ ਘੇਰ ਲਿਆ ਸੀ। ਤੰਬੂ ਦਾ ਇੱਕ ਸਿਰਾ ਖੁੱਲ੍ਹ ਗਿਆ ਸੀ ਤੇ ਦੂਜਾ ਜ਼ਖਮੀ ਪੰਛੀ ਵਾਂਗ ਫੜਫੜਾ ਰਿਹਾ ਸੀ। ਤੇਜ਼ ਹਵਾ ਦੇ ਝੋਂਕੇ ਵਰਸਦੇ ਪਾਣੀ ਦੇ ਹੇਠਾਂ ਵੱਲੋਂ ਕੋੜੇ ਮਾਰ ਰਹੇ ਸਨ। ਪਾਣੀ ਜ਼ੋਰ ਨਾਲ ਵਹਿ ਰਿਹਾ ਸੀ। ਆਕਾਸ਼ ਵਿੱਚ ਜ਼ੋਰ ਦੀ ਗਰਜ ਤੇ ਗੜਗੜਾਹਟ ਹੋ ਰਹੀ ਸੀ। ਬੱਦਲ ਤੋਂਦਿਆਂ ਵਾਂਗ ਝੋਲੇ ਖਾ ਰਹੇ ਸਨ। ਪਹਾੜ ਬਿਜਲੀ ਕਾਰਨ ਚਮਕ ਰਹੇ ਸਨ। ਖੱਡਾਂ ਅਤੇ ਖਾਈਆਂ ਵਿੱਚ ਪਾਣੀ ਛਾਂ-ਛਾਂ ਕਰ ਰਿਹਾ ਸੀ। ਬਾਰਿਸ਼ ਪੂਰੇ ਜ਼ੋਰ ਉੱਤੇ ਸੀ। ਮੈਂ ਚੰਗੀ ਤਰ੍ਹਾਂ ਲਾਣ ਵਿੱਚ ਲੁਕਿਆ ਪਿਆ ਸਾਂ। ਮੇਰਾ ਦਿਲ ਖੁਸ਼ੀ ਨਾਲ ਨੱਚ ਰਿਹਾ ਸੀ। ਮੈਨੂੰ ਜਾਪਦਾ ਸੀ ਕਿ ਮੈਂ ਲੰਬੀ ਬਿਮਾਰੀ ਪਿੱਛੋਂ ਅਚਾਨਕ ਰਾਜ਼ੀ ਹੋ ਗਿਆ ਸਾਂ। ਬਾਰਿਸ਼ ਦੇ ਛਿੱਟੇ ਅਤੇ ਬਿਜਲੀ ਦੀ ਰੋਸ਼ਨੀ ਨੂੰ ਮੈਂ ਲਾਣ ਵਿੱਚ ਛੁਪਿਆ ਹੀ ਅਨੁਭਵ ਕਰ ਰਿਹਾ ਸਾਂ। ਮੈਂ ਮੁਸਕਰਾਂਦਾ ਨੀਂਦ ਮਾਣਨ ਦੀ ਕੋਸ਼ਿਸ਼ ਵਿੱਚ ਸਾਂ। ਮੇਰੇ ਕੰਨੀਂ ਧੀਮੀ ਆਵਾਜ਼ ਪੈ ਰਹੀ ਸੀ। ਸ਼ਾਇਦ ਵਰਖਾ ਦੀ ਆਵਾਜ਼ ਸੀ ਜਾਂ ਦਨਿਆਰ ਤੇ ਜਮੀਲਾ ਘੁਸਰ-ਮੁਸਰ ਕਰ ਰਹੇ ਸਨ, ਇਹ ਪਛਾਣਨਾ ਔਖਾ ਹੀ ਸੀ। ਬਾਰਿਸ਼ ਦਾ ਮੌਸਮ ਸ਼ੁਰੂ ਹੋਣ ਹੀ ਵਾਲਾ ਸੀ। ਕੁਝ ਹੀ ਦਿਨਾਂ ਪਿੱਛੋਂ ਪਤਝੜ ਆ ਜਾਏਗੀ। ਹਵਾ ਵਿੱਚੋਂ ਪਤਝੜ ਦੇ ਦਿਨਾਂ ਵਰਗੀ ਚਰਾਇਤੇ ਤੇ ਗਿੱਲੇ ਲਾਣ ਦੀ ਮਿਲੀ ਹੋਈ ਸਿੱਲ੍ਹੀ ਬੂ ਆ ਰਹੀ ਸੀ। ਪਤਝੜ ਵਿੱਚ ਕੀ ਹੋਣ ਵਾਲਾ ਹੈ? ਨਾ ਜਾਣੇ ਕਿਉਂ ਇਸ ਬਾਬਤ ਸੋਚਣ ਦੀ ਮੈਂ ਕੋਸ਼ਿਸ਼ ਹੀ ਨਾ ਕੀਤੀ। ਦੋ ਸਾਲ ਪਿੱਛੋਂ ਪਤਝੜ ਦੇ ਦਿਨੀਂ ਮੈਨੂੰ ਫਿਰ ਸਕੂਲ ਜਾਣ ਦਾ ਮੌਕਾ ਮਿਲਿਆ। ਪੜ੍ਹਾਈ ਪਿੱਛੋਂ ਮੈਂ ਅਕਸਰ ਨਦੀ ਦੇ ਢਾਲੂ ਤੱਟ ਤੇ ਆ ਜਾਂਦਾ ਅਤੇ ਵੀਰਾਨ ਤੇ ਸੁੰਨਸਾਨ ਪਏ ਖੇਤਾਂ ਦੀ ਬੁੱਕਲ ਵਿੱਚ ਜਾ ਬੈਠਦਾ। ਇੱਥੇ ਹੀ ਸ਼ੁਰੂ-ਸ਼ੁਰੂ ਵਿੱਚ ਮੈਂ ਚਿੱਤਰ ਬਣਾਏ। ਮੈਨੂੰ ਯਾਦ ਹੈ ਕਿ ਉਹਨਾਂ ਦਿਨਾਂ ਵਿੱਚ ਵੀ ਮੈਨੂੰ ਆਪਣੇ ਚਿੱਤਰਾਂ ਬਾਰੇ ਅਸੰਤੁਸ਼ਟਤਾ ਹੀ ਹੁੰਦੀ ਸੀ।
ਇਹ ਰੰਗ ਤਾਂ ਕੌਡੀ ਦੇ ਵੀ ਨਹੀਂ, ਕਾਸ਼ ਕਿਤੇ ਅਸਲੀ ਰੰਗ ਮਿਲ ਜਾਣ। ਮੈਂ ਹਮੇਸ਼ਾ ਇਹੀ ਸੋਚਦਾ ਸਾਂ ਕਿ ਅਸਲੀ ਰੰਗ ਕਿਹੋ ਜਿਹੇ ਹੁੰਦੇ ਹੋਣਗੇ। ਮੈਨੂੰ ਅਸਲੀ ਰੰਗਾਂ ਦਾ ਕੁਝ ਵੀ ਪਤਾ ਨਹੀਂ ਸੀ। ਬਹੁਤ ਚਿਰ ਪਿੱਛੋਂ ਛੋਟੀਆਂ ਡੱਬੀਆਂ ਵਿੱਚ ਬੰਦ ਅਸਲੀ ਰੰਗਾਂ ਨਾਲ ਮੇਰੀ ਜਾਣ ਪਹਿਚਾਣ ਹੋਈ। ਕਾਰਨ ਚਾਹੇ ਕੋਈ ਵੀ ਹੋਵੇ, ਗੱਲ ਮੇਰੇ ਅਧਿਆਪਕਾਂ ਦੀ ਠੀਕ ਹੀ ਨਿਕਲੀ। ਮੈਨੂੰ ਕਿਸੇ ਚੰਗੇ ਉਸਤਾਦ ਦੀ ਲੋੜ ਸੀ, ਪਰ ਮੇਰੇ ਲਈ ਇਹ ਸਭ ਸੁਪਨਾ ਹੀ ਸੀ। ਮੇਰੇ ਭਰਾਵਾਂ ਦੀ ਅਜੇ ਤੱਕ ਕੋਈ ਖ਼ਬਰਸਾਰ ਨਹੀਂ ਸੀ ਆਈ। ਮੇਰੀ ਮਾਂ ਆਪਣੇ ਇਕੱਲੇ ਪੁੱਤ, ਆਪਣੇ ਜੀਗਤ ਤੇ ਦੋ ਟੱਬਰਾਂ ਦੇ ਅੰਨਦਾਤਾ ਨੂੰ ਕਿਸੇ ਹੋਰ ਥਾਂ ਜਾਣ ਦੀ ਆਗਿਆ ਵੀ ਕਿਵੇਂ ਦੇ ਸਕਦੀ ਸੀ? ਮੈਂ ਤਾਂ ਮਾਂ ਨਾਲ ਇਹ ਗੱਲ ਛੇੜਨ ਦੀ ਜੁਰਤ ਵੀ ਨਹੀਂ ਸੀ ਕਰਦਾ। ਮੇਰੀ ਮਜਬੂਰੀ ਪਰੇਸ਼ਾਨੀ ਬਣੀ ਹੋਈ ਸੀ। ਇਸ ਦੇ ਨਾਲ-ਨਾਲ ਪਤਝੜ ਨੇ ਵੀ ਰਹਿੰਦਾ ਖੂੰਹਦਾ ਜ਼ਖਮਾਂ ਤੇ ਲੂਣ ਛਿੜਕ ਦਿੱਤਾ। ਉਸ ਸਾਲ ਤਾਂ ਇਹ ਕਮਬਖ਼ਤ ਵੀ ਬੜੀ ਬਣ-ਠਣ ਕੇ ਆਈ ਸੀ। ਉਹ ਤੇ ਕਹਿ ਰਹੀ ਜਾਪਦੀ ਸੀ, ਚੁੱਕੋ ਆਪਣੇ ਬੁਰਸ਼, ਵਾਹੋ ਚਿੱਤਰ। ਠੰਡੀ ਤੇ ਬਰਫੀਲੀ ਕੁਰਕਰੇਵ ਸਿਮਟ ਕੇ ਰਹਿ ਗਈ। ਪੱਥਰਾਂ ਦੇ ਆਲੇ-ਦੁਆਲੇ ਹਰੀ ਤੇ ਸੰਤਰੇ ਰੰਗੀ ਕਾਹੀ ਦੀ ਝਾਲ ਫਿਰ ਗਈ। ਸਰਕੜੇ ਦੇ ਕਮਜ਼ੋਰ ਤੇ ਪੱਤੇਹੀਣ ਸਿਰੇ ਲਾਲ ਦਿਖਾਈ ਦੇਣ ਲੱਗੇ। ਛੋਟੇ-ਛੋਟੇ ਪੌਪਲਰ ਆਪਣੇ ਸਖਤ ਨਿੱਕੇ-ਨਿੱਕੇ ਪੱਤਿਆਂ ਨੂੰ ਹੁਣ ਤੱਕ ਆਪਣੀਆਂ ਸ਼ਾਕਾਂ ਵਿੱਚ ਲੁਕਾਈ ਬੈਠੇ ਸਨ। ਹੜ੍ਹਾਂ ਦੀ ਲਪੇਟ ਵਿੱਚ ਆਈ ਚਰਾਗਾਹ ਤੇ ਲਾਲ ਘਾਹ ਵਿੱਚੋਂ ਦੀ ਕੁਝ ਕਾਲੇ ਧੱਬੇ ਦਿਖਾਈ ਦਿੰਦੇ ਸਨ। ਇਹ ਚਰਵਾਹਿਆਂ ਦੇ ਤੰਬੂ ਸਨ ਜੋ ਧੂੰਏਂ ਕਾਰਨ ਕਾਲੇ ਸਨ ਅਤੇ ਵਰਖਾ ਕਾਰਨ ਤਰ ਹੋ ਗਏ ਸਨ। ਇਹਨਾਂ ਤੰਬੂਆਂ ਵਿੱਚੋਂ ਕੁੜਿਆਏ ਨੀਲੇ ਧੂੰਏਂ ਦੇ ਸੱਪ ਬਣ-ਬਣ ਨਿਕਲਦੇ। ਦੁਬਲੇ ਪਤਲੇ ਘੋੜੇ ਜ਼ੋਰ ਨਾਲ ਹਿਣਕਦੇ। ਘੋੜੀਆਂ ਉਹਨਾਂ ਦੇ ਨੇੜੇ ਨਾ ਹੁੰਦੀਆਂ। ਬਹਾਰ ਆਉਣ ਤੱਕ ਉਹਨਾਂ ਨੂੰ ਇੱਕ ਥਾਂ ਰੱਖਣਾ ਮੁਸੀਬਤ ਸੀ। ਕੁਝ ਇੱਜੜ ਪਹਾੜਾਂ ਤੋਂ ਹੇਠਾਂ ਉਤਰ ਆਏ ਸਨ। ਭੇਡਾਂ ਘਾਹ ਦੀਆਂ ਜੜ੍ਹਾਂ ਨੂੰ ਮੂੰਹ ਮਾਰਦੀਆਂ ਫਿਰਦੀਆਂ। ਬੁਰੀ ਤਰ੍ਹਾਂ ਤੋੜੀਆਂ ਮਰੋੜੀਆਂ ਪਗਡੰਡੀਆਂ ਦੇ ਕਾਰਨ ਖੁਸ਼ਕ ਤੇ ਕਾਲਖ ਭਰੀ ਵਾਦੀ ਇੱਗੜ-ਦੁੱਗੜ ਲਕੀਰਾਂ ਦਾ ਜਾਲ ਜਿਹਾ ਬਣੀ ਪਈ ਸੀ। ਕੁਝ ਹੀ ਦਿਨਾਂ ਬਾਅਦ ਹਵਾ ਚੱਲਣ ਲੱਗੀ। ਆਕਾਸ਼ ਮਿੱਟੀ ਰੰਗਾ ਹੋ ਗਿਆ। ਬਰਫ਼ ਵਰਗਾ ਠੰਡਾ ਪਾਣੀ ਆਕਾਸ਼ ਤੋਂ ਵਰਨ ਲੱਗਾ। ਇਹੋ ਜਿਹੇ ਸੁਹਾਣੇ ਦਿਨ ਮੈਂ ਨਦੀ ਤੇ ਗਿਆ। ਰੇਤ ਦੇ ਇੱਕ ਟਿੱਲੇ ਤੇ ਇੱਕ ਟਹਿਕਦੀ ਝਾੜੀ ਨੇ ਮੈਨੂੰ ਸੁਤੇ ਸਿੱਧ ਆਪਣੇ ਵੱਲ ਖਿੱਚ ਲਿਆ। ਮੈਂ ਪੁਲ ਦੇ ਨੇੜੇ ਹੀ ਸਰਕੜੇ ਦੇ ਝੁਰਮਟ ਵਿੱਚ ਜਾ ਬੈਠਾ। ਸ਼ਾਮ ਹੋਣ ਲੱਗੀ ਸੀ। ਅਚਾਨਕ ਮੇਰੀ ਨਜ਼ਰ ਦੋ ਵਿਅਕਤੀਆਂ ਤੇ ਜਾ ਪਈ। ਉਹਨਾਂ ਨੇ ਸ਼ਾਇਦ ਹੁਣੇ ਹੀ ਪੱਤਣ ਪਾਰ ਕੀਤਾ ਸੀ। ਇਹ ਜਮੀਲਾ ਤੇ ਦਨਿਆਰ ਸਨ। ਦਨਿਆਰ ਦੇ ਮੋਢੇ ਉੱਤੇ ਇੱਕ ਝੋਲਾ ਲਟਕਦਾ ਸੀ ਤੇ ਉਹ ਛੇਤੀ-ਛੇਤੀ ਕਦਮ ਚੁੱਕ ਰਿਹਾ ਸੀ। ਉਸ ਦੇ ਖੁੱਲ੍ਹੇ ਤੇ ਵਿੱਤੋਂ ਬਾਹਰੇ ਕੋਟ ਦੀਆਂ ਵੱਧਰੀਆਂ ਉਸ ਦੇ ਫਟੇ ਤਾਰਾਪਲੀਨ ਦੇ ਬੂਟਾਂ ਦੇ ਸਿਰਿਆਂ ਨਾਲ ਛੋਹ ਰਹੀਆਂ ਸਨ। ਜਮੀਲਾ ਦੇ ਸਿਰ ਤੇ ਚਿੱਟਾ ਰੁਮਾਲ ਬੰਨ੍ਹਿਆ ਸੀ, ਜੋ ਪਿਛਾਂਹ ਨੂੰ ਖਿਸਕਦਾ ਜਾ ਰਿਹਾ ਸੀ। ਉਸ ਨੇ ਛਾਪੇਦਾਰ ਲਹਿੰਗਾ ਪਾਇਆ ਹੋਇਆ ਸੀ, ਜੋ ਮੇਲੇ ਤੇ ਤਿਉਹਾਰ ਦੇ ਦਿਨੀਂ ਆਮ ਤੌਰ ਤੇ ਪਾਇਆ ਕਰਦੀ ਸੀ। ਉਸ ਦੇ ਇੱਕ ਹੱਥ ਵਿੱਚ ਛੋਟਾ ਜਿਹਾ ਬੰਡਲ ਸੀ ਅਤੇ ਦੂਜੇ ਹੱਥ ਦਨਿਆਰ ਦੇ ਝੋਲੇ ਤੇ ਟਿਕਿਆ ਹੋਇਆ ਸੀ। ਉਹ ਕੋਈ ਗੱਲਬਾਤ ਕਰ ਰਹੇ ਸਨ।
ਉਹਨਾਂ ਖੱਡ ਪਾਰ ਕੀਤੀ ਤੇ ਨੋਕਾਂ ਵਾਲੇ ਘਾਹ ਵਿੱਚ ਹੀ ਜਾਂਦੀ ਪਗਡੰਡੀ ਤੇ ਹੋ ਤੁਰੇ। ਮੈਂ ਉਹਨਾਂ ਵੱਲ ਇੱਕ ਟਿੱਕ ਵੇਖੀ ਜਾ ਰਿਹਾ ਸਾਂ। ਕੀ ਕੀਤਾ ਜਾਏ, ਇਹ ਮੇਰੀ ਸਮਝ ਵਿੱਚ ਨਹੀਂ ਸੀ ਆ ਰਿਹਾ। ਮੇਰਾ ਮਨ ਹਾਕ ਮਾਰਨ ਨੂੰ ਕੀਤਾ, ਪਰ ਬੋਲ ਮੇਰੇ ਸੰਘ ਵਿੱਚ ਹੀ ਅੜਕੇ ਰਹਿ ਗਏ। ਪਹਾੜਾਂ ਦੇ ਉੱਪਰ ਬੱਦਲ ਤੇਜ਼ੀ ਨਾਲ ਚਾਲੇ ਪਾਏ ਹੋਏ ਸਨ। ਡੁੱਬਦੇ ਸੂਰਜ ਦੀਆਂ ਆਖਰੀ ਸੰਤਰੇ ਰੰਗੀਆਂ ਕਿਰਨਾਂ ਬੱਦਲਾਂ ਨੂੰ ਪਾਰ ਕਰਦੀਆਂ ਜਾਪੀਆਂ। ਅਚਾਨਕ ਹਨੇਰੇ ਨੇ ਆਪਣੇ ਹੱਥ ਵਧਾਉਣੇ ਸ਼ੁਰੂ ਕਰ ਦਿੱਤੇ। ਉਹ ਦੋਵੇਂ ਸਟੇਸ਼ਨ ਤੋਂ ਦੂਜੀ ਦਸ਼ਾ ਵੱਲ ਵਧਦੇ ਜਾ ਰਹੇ ਸਨ। ਉਹਨਾਂ ਇੱਕ ਵਾਰ ਵੀ ਮੁੜ ਕੇ ਪਿਛਾਂਹ ਨਹੀਂ ਦੇਖਿਆ। ਉਹਨਾਂ ਦੇ ਸਿਰ ਉੱਚੀ ਘਾਹ ਵਿੱਚ ਹੀ ਇੱਕ ਵਾਰ ਨਜ਼ਰ ਆਏ ਤੇ ਫਿਰ ਗੁੰਮ ਗਏ। ਜਮੀਲਾ, ਮੈਂ ਚਿੱਲਾਇਆ। ਜਮੀਲਾ! ਮੇਰੀ ਮਜਬੂਰ ਤੇ ਬੇਵਸ ਆਵਾਜ਼ ਪਰਤ ਕੇ ਮੇਰੇ ਕੋਲ ਆ ਗਈ। ਮੈਂ ਚੀਕਿਆ ਤੇ ਉਹਨਾਂ ਦੇ ਪਿੱਛੇ ਨੱਸ ਤੁਰਿਆ। ਬਰਫ਼ ਵਰਗੇ ਠਰੇ ਪਾਣੀ ਦੇ ਛਿੱਟੇ ਮੇਰੇ ਚਿਹਰੇ ਤੇ ਪੱਥਰਾਂ ਵਾਂਗੂ ਵੱਜ ਰਹੇ ਸਨ। ਮੇਰੇ ਕੱਪੜੇ ਪਾਣੀ ਨਾਲ ਤਰ ਹੋ ਗਏ, ਪਰ ਮੈਂ ਭੱਜਦਾ ਹੀ ਜਾ ਰਿਹਾ ਸਾਂ। ਮੈਨੂੰ ਜਾਪਿਆ ਮੇਰੇ ਪੈਰਾਂ ਥੱਲੇ ਮਿੱਟੀ ਨਹੀਂ ਸੀ, ਪਰ ਜਦ ਮੈਨੂੰ ਠੋਕਰ ਵੱਜੀ ਤਾਂ ਮੈਂ ਉੱਥੇ ਹੀ ਢਹਿ ਪਿਆ। ਮੈਂ ਮੂਧੇ ਮੂੰਹ ਉੱਥੇ ਜਿਉਂ ਦਾ ਤਿਉਂ ਹੀ ਪਿਆ ਰਿਹਾ। ਗਰਮ ਹੰਝੂ ਮੇਰਾ ਮੂੰਹ ਧੋਂਦੇ ਰਹੇ। ਹਨੇਰਾ ਸਭ ਪਾਸੇ ਫੈਲ ਗਿਆ। ਨੁਕੀਲੀ ਘਾਹ ਕੋਈ ਦਰਦੀਲਾ ਗੀਤ ਅਲਾਪ ਰਹੀ ਸੀ। ਜਮੀਲਾ, ਜਮੀਲਾ, ਮੈਂ ਸਿਸਕਣ ਲੱਗਾ। ਉਹ ਦੋਵੇਂ ਮੇਰੇ ਦਿਲ ਦੇ ਸਭ ਤੋਂ ਨੇੜੇ ਸਨ। ਉਹੀ ਮੈਨੂੰ ਹੱਦੋਂ ਵੱਧ ਪਿਆਰੇ ਲੱਗਦੇ ਸਨ। ਮੈਂ ਉਹਨਾਂ ਨੂੰ ਅਲਵਿਦਾ ਕਹਿ ਰਿਹਾ ਸਾਂ। ਮੈਨੂੰ ਲੱਗਾ ਜਿਵੇਂ ਮੈਂ ਜਮੀਲਾ ਨੂੰ ਮੁਹੱਬਤ ਕਰਦਾ ਹਾਂ। ਮੈਂ ਜਮੀਲਾ ਨੂੰ ਮੁਹੱਬਤ ਕਰਦਾ ਰਿਹਾ ਸਾਂ। ਉਹ ਮੇਰੀ ਜ਼ਿੰਦਗੀ ਸੀ, ਮੇਰਾ ਪਹਿਲਾ ਪਿਆਰ ਸੀ, ਮੇਰੇ ਬਚਪਨ ਦੀ ਸਾਥਣ ਸੀ। ਹੰਝੂਆਂ ਭਿੱਜੀਆਂ ਬਾਹਾਂ ਸਿਰ 'ਚ ਦੇਈ ਮੈਂ ਬਹੁਤ ਦੇਰ ਉਸੇ ਥਾਂ ਪਿਆ ਰਿਹਾ। ਜਮੀਲਾ ਤੇ ਦਨਿਆਰ ਨੂੰ ਹੀ ਨਹੀਂ, ਮੈਂ ਕਿਸੇ ਹੋਰ ਨੂੰ ਵੀ ਅਲਵਿਦਾ ਕਹਿ ਰਿਹਾ ਸਾਂ, ਆਪਣੇ ਭੋਲੇ ਬਚਪਨ ਨੂੰ। ਆਖਰ ਮੈਂ ਰਾਤ ਨੂੰ ਡਿੱਗਦਾ ਢਹਿੰਦਾ ਘਰ ਪਹੁੰਚ ਗਿਆ। ਵਿਹੜੇ ਵਿੱਚ ਲੋਕਾਂ ਦੀ ਭੀੜ ਸੀ, ਰਕਾਬਾਂ ਖੜਕ ਰਹੀਆਂ ਸਨ। ਲੋਕ ਘੋੜਿਆਂ ਤੇ ਕਾਠੀਆਂ ਪਾ ਰਹੇ ਸਨ। ਸ਼ਰਾਬੀ ਹੋਇਆ ਉਸਮਾਨ ਆਪਣੇ ਘੋੜੇ ਇੱਧਰ-ਉੱਧਰ ਨਚਾਉਂਦਾ ਗਲ ਫਾੜ-ਫਾੜ ਕੇ ਚੀਕ ਰਿਹਾ ਸੀ। ਸਾਨੂੰ ਉਸ ਖਾਨਾਬਦੋਸ਼ ਕੁੱਤੇ ਨੂੰ ਪਹਿਲਾਂ ਹੀ ਪਿੰਡੋਂ ਕੱਢ ਦੇਣਾ ਚਾਹੀਦਾ ਸੀ। ਇਸ ਨਾਲ ਸਾਡੇ ਸਮੁੱਚੇ ਕਬੀਲੇ ਦੀ ਇੱਜ਼ਤ ਨੂੰ ਦਾਗ ਲੱਗਿਆ ਹੈ। ਜੇ ਉਹ ਮੇਰੇ ਸਾਹਮਣੇ ਆ ਜਾਏ ਤਾਂ ਮੈਂ ਸਾਲੇ ਦਾ ਫਸਤਾ ਹੀ ਵੱਢ ਦਿਆਂ। ਉਸ ਲਈ ਜੇ ਮੈਨੂੰ ਫਾਂਸੀ ਵੀ ਚੜ੍ਹਨਾ ਪਏ, ਕੱਖ ਪਰਵਾਹ ਨਹੀਂ। ਕੋਈ ਐਰ ਗੈਰ ਸਾਡੀਆਂ ਔਰਤਾਂ ਕੱਢ ਤੁਰੇ, ਇਹ ਮੈਂ ਹਰਗਿਜ਼ ਨਹੀਂ ਹੋਣ ਦਿਆਂਗਾ। ਚਲੋ ਜੀਗਤ, ਉਹ ਬਚ ਕੇ ਕਿੱਥੇ ਜਾਏਗਾ? ਆਪਾਂ ਉਸ ਨੂੰ ਸਟੇਸ਼ਨ ਤੇ ਨਹੀਂ ਅੱਪੜਨ ਦਿੰਦੇ। ਮੇਰੇ ਤਾਂ ਸਾਹ ਹੀ ਸੁੱਕ ਗਏ। ਪਤਾ ਨਹੀਂ ਉਹ ਕਿਹੜੀ ਸੜਕ ਜਾਣਗੇ। ਮੇਰਾ ਦਿਲ ਗਵਾਹੀ ਦੇ ਰਿਹਾ ਸੀ ਕਿ ਉਹ ਵੱਡੀ ਸੜਕ ਤੋਂ ਦੀ ਸਟੇਸ਼ਨ ਜਾਣਗੇ। ਇਸ ਸੋਚ ਨਾਲ ਮੈਨੂੰ ਕੁਝ ਸ਼ਾਂਤੀ ਆਈ ਤੇ ਮੈਂ ਹੌਲੀ ਕੁ ਦੇਣੇ ਘਰ ਦੇ ਅੰਦਰ ਜਾ ਵੜਿਆ। ਮੈਂ ਆਪਣੇ ਪਿਤਾ ਦਾ ਭੇਡ ਦੀ ਖੱਲ ਦਾ ਬਣਿਆ ਕੋਟ ਆਪਣੇ ਦੁਆਲੇ ਲਪੇਟ ਲਿਆ ਤੇ ਆਪਣਾ ਸਿਰ ਢੱਕ ਲਿਆ। ਮੈਂ ਨਹੀਂ ਸਾਂ ਚਾਹੁੰਦਾ ਕਿ ਕੋਈ ਮੇਰੇ ਹੰਝੂ ਦੇਖੇ। ਇਸ ਪਿੱਛੋਂ ਸਾਡੇ ਪਿੰਡ ਵਿੱਚ ਜਮੀਲਾ ਬਾਰੇ ਖੂਬ ਚਰਚਾ ਹੋਈ। ਲੋਕਾਂ ਨੇ ਜੀ ਭਰ ਕੇ ਗਾਲ੍ਹਾਂ ਕੱਢੀਆਂ ਤੇ ਉਹਦੇ ਬਾਰੇ ਬੇਸਰ ਗੱਲਾਂ ਉਡਾਈਆਂ।
ਔਰਤਾਂ ਜਮੀਲਾ ਨੂੰ ਕੋਸਣ ਲਈ ਇੱਕ ਦੂਜੀ ਤੋਂ ਬਾਜ਼ੀ ਲੈਣ ਦੀ ਕੋਸ਼ਿਸ਼ ਕਰ ਰਹੀਆਂ ਸਨ। ਉਹ ਤੇ ਬਿਲਕੁਲ ਹੀ ਸਿਰਫਿਰੀ ਨਿਕਲੀ। ਇੰਨਾ ਚੰਗਾ ਖਾਨਦਾਨ ਛੱਡ ਕੇ ਆਪਣੀ ਕਿਸਮਤ ਦੇ ਆਪ ਠੋਕਰ ਮਾਰ ਲਈ। ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਂਦੀ ਬਈ ਉਸ ਨੂੰ ਦਨਿਆਰ ਵਿੱਚ ਕਿਹੜੀ ਗੱਲ ਨਜ਼ਰ ਆਈ। ਮੇਰੀ ਗੱਲ ਬੇਸ਼ੱਕ ਲਿਖ ਲਓ, ਕੁਝ ਦਿਨਾਂ ਵਿੱਚ ਹੀ ਸਾਰਾ ਨਸ਼ਾ ਲਹਿ ਜਾਏਗਾ ਤੇ ਅਕਲ ਟਿਕਾਣੇ ਆ ਜਾਏਗੀ, ਪਰ ਫੇਰ ਤੇ ਹੱਥ ਮਲਣ ਜੋਗੀ ਰਹਿ ਜਾਊ ਨਾ। ਇਹੀ ਤਾਂ ਮੈਂ ਕਹਿੰਨੀ ਆਂ, ਸਾਦਿਕ ਵਿੱਚ ਕਿਹੜੀ ਘਾਟ ਹੈ? ਚੰਗਾ ਖਸਮ ਨਹੀਂ ਕਿ ਕਮਾਊ ਨਹੀਂ? ਉਹ ਤਾਂ ਪਿੰਡ ਦਾ ਸਭ ਤੋਂ ਚੰਗਾ ਜੀਗਤ ਹੈ। ਅਤੇ ਸੱਸ, ਕਿਸੇ ਨਸੀਬਾਂ ਵਾਲੀ ਨੂੰ ਹੀ ਇਹੋ ਜਿਹੀ ਨੇਕ ਸੱਸ ਟੱਕਰਦੀ ਹੈ। ਅਜਿਹੀ ਸੱਸ ਤਾਂ ਦੀਵਾ ਲੈ ਕੇ ਢੂੰਡਿਆਂ ਵੀ ਨਹੀਂ ਲੱਭਦੀ। ਕੌਲੀ ਨੇ ਆਪਣੀ ਜ਼ਿੰਦਗੀ ਨਾਸ ਕਰ ਲਈ। ਜਮੀਲਾ ਬਾਬਤ ਮੈਂ ਇਕੱਲਾ ਹੀ ਸਾਂ ਜਿਸ ਨੇ ਕੁਝ ਬੁਰਾ ਭਲਾ ਨਹੀਂ ਸੀ ਕਿਹਾ। ਇਕੱਲਾ ਮੈਂ ਹੀ ਜਾਣਦਾ ਸਾਂ ਕਿ ਦਨਿਆਰ ਦੀ ਆਤਮਾ ਅਣਮੁੱਲ ਹੀਰਿਆਂ ਜੜੀ ਸੀ। ਮੈਂ ਇਸ ਗੱਲ ਤੇ ਕਦੀ ਵੀ ਵਿਸ਼ਵਾਸ ਨਹੀਂ ਸੀ ਕਰਦਾ ਕਿ ਜਮੀਲਾ ਉਸ ਨਾਲ ਰਹਿ ਕੇ ਦੁਖੀ ਹੋਵੇਗੀ, ਪਰ ਆਪਣੀ ਮਾਂ ਦਾ ਦੁੱਖ ਦੇਖ ਕੇ ਮੇਰਾ ਦਿਲ ਬੈਠਣ ਲੱਗਦਾ। ਜਮੀਲਾ ਕੀ ਗਈ, ਉਸ ਦਾ ਤਾਂ ਲੱਕ ਹੀ ਟੁੱਟ ਗਿਆ। ਉਸ ਵਿੱਚ ਪਹਿਲਾਂ ਵਰਗੀ ਤਾਕਤ ਹੀ ਨਾ ਰਹੀ। ਇੰਜ ਜਾਪਿਆ ਜਿਵੇਂ ਉਸ ਦਾ ਕੀਮਤੀ ਧਨ ਲੁੱਟਿਆ ਗਿਆ ਹੋਵੇ ਤੇ ਉਹ ਥੱਕ ਟੁੱਟ ਗਈ ਸੀ। ਮੈਂ ਹੁਣ ਮਾਂ ਦੀ ਪਰੇਸ਼ਾਨੀ ਦਾ ਰਾਜ਼ ਚੰਗੀ ਤਰ੍ਹਾਂ ਸਮਝਦਾ ਹਾਂ। ਕਈ ਵਾਰ ਕਿਸਮਤ ਦਾ ਇੱਕੋ ਝਟਕਾ ਬਣੇ ਬਣਾਏ ਤਾਣੇ ਨੂੰ ਤਾਰ-ਤਾਰ ਕਰ ਸਕਦਾ ਹੈ। ਉਹ ਕਦੀ ਵੀ ਅਜਿਹੀ ਗੱਲ ਮੰਨਣ ਲਈ ਤਿਆਰ ਨਹੀਂ ਸੀ। ਕਿਸੇ ਫਲੇ ਫੁੱਲੇ ਦਰਖਤ ਨੂੰ ਜੇ ਤੂਫਾਨ ਜੜ੍ਹੋਂ ਉਖਾੜ ਦੇ ਤਾਂ ਮੁੜ ਉੱਠਣ ਜੋਗਾ ਨਹੀਂ ਰਹਿੰਦਾ। ਕਦੀ ਮੇਰੀ ਮਾਂ ਨੂੰ ਆਪਣੇ ਆਪ ਤੇ ਇੰਨਾ ਮਾਣ ਸੀ ਕਿ ਉਹ ਕਿਸੇ ਤੋਂ ਸੂਈ 'ਚ ਧਾਗਾ ਪਵਾਉਣਾ ਵੀ ਆਪਣੀ ਹੱਤਕ ਸਮਝਦੀ ਸੀ। ਪਰ ਹੁਣ ਇੱਕ ਦਿਨ ਮੈਂ ਸਕੂਲੋਂ ਮੁੜਿਆ ਤਾਂ ਉਸ ਦੇ ਹੱਥ ਕੰਬ ਰਹੇ ਸਨ। ਸੂਈ ਦੀ ਨੋਕ ਉਸ ਨੂੰ ਨਜ਼ਰੀ ਨਹੀਂ ਸੀ ਪੈਂਦੀ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਬੇਟਾ, ਆ ਜ਼ਰਾ ਸੂਈ 'ਚ ਧਾਗਾ ਪਾ ਦੇ, ਉਸ ਨੇ ਮੈਨੂੰ ਬੁਲਾਇਆ ਤੇ ਡੂੰਘਾ ਹਉਕਾ ਭਰਿਆ। ਜਮੀਲਾ ਦਾ ਕੁਝ ਵੀ ਚੰਗਾ ਨਹੀਂ ਹੋਣ ਲੱਗਾ। ਆ ਉਹ ਕਿੱਡੀ ਚੰਗੀ ਘਰ ਦੀ ਮੁਖਤਿਆਰ ਬਣਦੀ, ਪਰ ਉਹ ਤਾਂ ਚਲੀ ਗਈ, ਆਪਾਂ ਨੂੰ ਛੱਡ ਕੇ ਚਲੀ ਗਈ। ਪਰ ਉਹ ਗਈ ਕਿਉਂ? ਕੀ ਉਹ ਇੱਥੇ ਬਹੁਤ ਹੀ ਔਖੀ ਸੀ? ਮੇਰਾ ਜੀਅ ਕੀਤਾ ਕਿ ਮਾਂ ਨੂੰ ਬਾਹਾਂ ਵਿੱਚ ਘੁੱਟਾਂ ਤੇ ਦਿਲਾਸਾ ਦਿਆਂ, ਉਸ ਨੂੰ ਸਮਝਾਵਾਂ ਕਿ ਗੋਦੜੀ 'ਚ ਛੁਪਿਆ ਦਨਿਆਰ ਇੱਕ ਕੀਮਤੀ ਲਾਲ ਸੀ, ਪਰ ਇੰਨੀ ਹਿੰਮਤ ਹੀ ਨਾ ਪਈ ਇਹ ਕਹਿਣ ਦੀ। ਇਹ ਕਹਿਣਾ ਤਾਂ ਉਸ ਨੂੰ ਹੋਰ ਵੀ ਨੀਵਾਂ ਵਿਖਾਉਣਾ ਸੀ। ਇਸ ਸਾਰੇ ਨਾਟਕ ਵਿੱਚ ਮੈਂ ਵੀ ਤਾਂ ਥੋੜ੍ਹੀ ਜਿਹੀ ਭੂਮਿਕਾ ਦਾ ਰੋਲ ਅਦਾ ਕੀਤਾ ਸੀ। ਕੁਝ ਚਿਰ ਤਾਂ ਇਹ ਗੱਲ ਗੱਲ ਹੀ ਬਣੀ ਰਹੀ। ਫਿਰ ਇੱਕ ਦਿਨ ਤਾਂ ਭਾਂਡਾ ਫੁੱਟ ਹੀ ਗਿਆ। ਛੇਤੀ ਹੀ ਸਾਦਿਕ ਘਰ ਆ ਗਿਆ। ਉਸ ਨੂੰ ਦੁੱਖ ਤਾਂ ਹੋਣਾ ਹੀ ਸੀ ਅਤੇ ਹੋਇਆ ਵੀ। ਉਂਝ ਨਸ਼ੇ ਵਿੱਚ ਝੂਮਦਿਆਂ ਉਸ ਨੇ ਉਸਮਨ ਨੂੰ ਇੱਕ ਦਿਨ ਗੱਲਾਂ ਵਿੱਚ ਹੀ ਕਿਹਾ, ਚੰਗਾ ਹੋਇਆ ਬਲਾ ਟਲੀ, ਉਹ ਤਾਂ ਕਿਸੇ ਸੜਕ ਕਿਨਾਰੇ ਦਮ ਤੋੜ ਕੇ ਸੜਦੀ ਰਹੇਗੀ। ਬਥੇਰੀਆਂ ਔਰਤਾਂ ਨੇ ਰੰਗਰਲੀਆਂ ਮਨਾਉਣ ਲਈ। ਮੈਂ ਤਾਂ ਸੁਨਹਿਰੀ ਵਾਲਾਂ ਵਾਲੀ ਕੁੜੀ ਨੂੰ ਵੀ ਮਾੜੇ ਮਰਦ ਦੇ ਬਰਾਬਰ ਦੀ ਨਹੀਂ ਸਮਝਦਾ। ਹੋਰਾਂ ਦੀ ਗੱਲ ਹੀ ਕਿਹੜੀ ਹੈ।
ਸੋਲਾਂ ਆਨੇ ਸੱਚ ਹੈ ਸਾਦਕਾ, ਉਸਮਨ ਨੇ ਜਵਾਬ ਦਿੱਤਾ ਤੇ ਲੰਮਾ ਲੈਕਚਰ ਸ਼ੁਰੂ ਕਰਦਿਆਂ ਆਪਣੀ ਟੌਰ ਬੰਨ੍ਹਣ ਲੱਗਾ। ਮੈਨੂੰ ਤਾਂ ਬਸ ਇਸ ਗੱਲ ਦਾ ਰੰਜ ਆਉਂਦਾ ਹੈ ਕਿ ਉਹ ਸਾਲਾ ਬਦਮਾਸ਼ ਮੇਰੇ ਹੱਥ ਨਹੀਂ ਲੱਗਾ, ਨਹੀਂ ਤਾਂ ਉੱਥੇ ਹੀ ਉਸ ਦੀ ਗਿੱਚੀ ਮਰੋੜ ਦਿੰਦਾ ਅਤੇ ਉਸ ਦੇ ਬੋਦੇ ਘੋੜੇ ਦੀ ਪੂਛ ਨਾਲ ਬੰਨ੍ਹ ਕੇ ਘਸੀਟਦਾ। ਉਹ ਸ਼ਾਇਦ ਦੱਖਣ 'ਚ ਕਪਾਹ ਦੇ ਫਾਰਮਾਂ ਵਿੱਚ ਜਾਂ ਫਿਰ ਕਜ਼ਾਕਿਸਤਾਨ ਵੱਲ ਚਲੇ ਗਏ। ਥਾਂ-ਥਾਂ ਧੱਕੇ ਖਾਣਾ ਦਨਿਆਰ ਲਈ ਨਵੀਂ ਕੋਈ ਥੋੜ੍ਹੀ ਗੱਲ ਹੈ, ਪਰ ਮੈਨੂੰ ਇਸ ਗੱਲ ਦੀ ਸਮਝ ਹੈ ਕਿ ਇਹ ਸਾਰਾ ਕੁਝ ਕਿਵੇਂ ਹੋ ਗਿਆ, ਕਿਸੇ ਨੂੰ ਸੂਹ ਤੱਕ ਕਿਉਂ ਨਹੀਂ ਲੱਗੀ। ਇਹ ਗੱਲ ਤਾਂ ਸੁਪਨੇ ਵਿੱਚ ਵੀ ਨਹੀਂ ਸੋਚੀ ਜਾ ਸਕਦੀ। ਉਸ ਕੁੜੀ ਨੇ ਸਾਰੀ ਹੇਰਾਫੇਰੀ ਕੀਤੀ ਹੈ। ਕਾਸ਼ ਇੱਕ ਵਾਰ ਮੇਰੇ ਹੱਥ ਲੱਗ ਜਾਏ। ਮੇਰੇ ਮਨ 'ਚ ਆਇਆ ਕਿ ਉਸਮਨ ਦੇ ਮੂੰਹ ਤੇ ਕਹਿ ਦਿਆਂ, ਖੇਤ ਵਿੱਚ ਜਿਹੜੀ ਤੇਰੇ ਨਾਲ ਹੋਈ ਸੀ, ਤੈਨੂੰ ਉਹ ਭੁੱਲ ਗਈ ਜਾਪਦੀ ਐ। ਕਿੰਨੀ ਕਮੀਨੀ ਆਤਮਾ ਵਾਲਾ ਏ ਤੂੰ। ਇੱਕ ਦਿਨ ਮੈਂ ਘਰ ਬੈਠਾ ਸਕੂਲ ਦੇ ਦੀਵਾਰ ਸਮਾਚਾਰ ਪੱਤਰ ਲਈ ਤਸਵੀਰ ਬਣਾ ਰਿਹਾ ਸਾਂ। ਮਾਂ ਅੰਗੀਠੀ ਨਾਲ ਮੱਥਾ ਮਾਰ ਰਹੀ ਸੀ। ਅਚਾਨਕ ਸਾਦਿਕ ਮੇਰੇ ਕਮਰੇ ਵਿੱਚ ਆ ਗਿਆ। ਉਸ ਦਾ ਰੰਗ ਵਸਾਰ ਵਰਗਾ ਹੋਇਆ ਪਿਆ ਸੀ। ਤੇਜ਼ੀ ਨਾਲ ਉਹ ਮੇਰੇ ਵੱਲ ਵਧਿਆ। ਉਸ ਦੀਆਂ ਅੱਖਾਂ ਅੱਗ ਵਾਂਗ ਦਗ ਰਹੀਆਂ ਸਨ। ਉਸ ਨੇ ਕਾਗਜ਼ ਮੇਰੇ ਮੂਹਰੇ ਸੁੱਟਦਿਆਂ ਚੀਕ ਕੇ ਕਿਹਾ, ਇਹ ਚਿੱਤਰ ਤੂੰ ਬਣਾਇਆ ਹੈ? ਮੈਨੂੰ ਤਾਂ ਸੱਪ ਸੁੰਘ ਗਿਆ। ਇਹ ਮੇਰਾ ਪਹਿਲਾ ਚਿੱਤਰ ਸੀ। ਕਾਗਜ਼ ਦੇ ਉਸ ਟੁਕੜੇ ਤੇ ਦਨਿਆਰ ਤੇ ਜਮੀਲਾ ਮੇਰੇ ਵੱਲ ਤੱਕ ਰਹੇ ਸਨ। ਉਹ ਮੈਨੂੰ ਬਿਲਕੁਲ ਜਿਉਂਦੇ ਜਾਗਦੇ ਪ੍ਰਤੀਤ ਹੋਏ। ਹਾਂ, ਮੈਂ ਬਣਾਇਆ। ਇਹ ਕੌਣ ਹੈ? ਮੇਰੇ ਕਾਗਜ਼ ਵਧਾਉਂਦਿਆਂ ਉਸ ਕਿਹਾ, ਦਨਿਆਰ। ਗਦਾਰ! ਸਾਦਿਕ ਚੀਕ ਉੱਠਿਆ। ਉਸ ਨੇ ਚਿੱਤਰ ਦੇ ਟੁਕੜੇ-ਟੁਕੜੇ ਕਰ ਦਿੱਤੇ ਅਤੇ ਜ਼ੋਰ ਨਾਲ ਪੈਰ ਪਟਕਦਾ ਬਾਹਰ ਨਿਕਲ ਗਿਆ। ਜਾਂਦਿਆਂ ਉਸ ਨੇ ਜ਼ੋਰ ਨਾਲ ਦਰਵਾਜ਼ਾ ਬੰਦ ਕਰ ਦਿੱਤਾ। ਲੰਮੀ ਚੁੱਪ ਪਿੱਛੋਂ ਮਾਂ ਨੇ ਉਦਾਸ ਤੇ ਨਿਰਾਸ਼ ਨਜ਼ਰਾਂ ਨਾਲ ਦੇਖਦਿਆਂ ਕਿਹਾ, ਤੈਨੂੰ ਇਸ ਬਾਰੇ ਪਤਾ ਸੀ? ਹਾਂ, ਮੈਂ ਮਸਾਂ ਇੰਨਾ ਹੀ ਕਹਿ ਸਕਿਆ। ਉਹ ਅੰਗੀਠੀ ਦਾ ਸਹਾਰਾ ਲਈ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਡੂੰਘੀ ਨਿਰਾਸ਼ਤਾ ਤੇ ਤਿਰਸਕਾਰ ਛਾਇਆ ਹੋਇਆ ਸੀ। ਮੈਂ ਦੁਬਾਰਾ ਉਹਨਾਂ ਦਾ ਚਿੱਤਰ ਬਣਾਵਾਂਗਾ। ਮਾਂ ਉਦਾਸੀ ਨਾਲ ਸਿਰ ਹਿਲਾ ਕੇ ਰਹਿ ਗਈ। ਮੈਂ ਫਰਸ਼ ਤੇ ਪਏ ਕਾਗਜ਼ ਦੇ ਟੁਕੜਿਆਂ ਵੱਲ ਤੱਕਿਆ। ਮੇਰੇ ਦਿਲ ਨੂੰ ਬੜੀ ਠੇਸ ਵੱਜੀ ਸੀ। ਮੈਨੂੰ ਜਾਪਿਆ ਮੇਰਾ ਦਮ ਘੁੱਟਦਾ ਜਾ ਰਿਹਾ ਹੈ। ਇਹ ਲੋਕ ਮੈਨੂੰ ਗੱਦਾਰ ਸਮਝਦੇ ਨੇ। ਮੇਰੀ ਜਾਣੇ ਜੁੱਤੀ, ਮੈਂ ਕਿਹਦੇ ਨਾਲ ਗੱਦਾਰੀ ਕੀਤੀ ਹੈ? ਆਪਣੇ ਸੰਬੰਧੀਆਂ ਨਾਲ, ਆਪਣੇ ਭਰਾ ਨਾਲ? ਪਰ ਮੈਂ ਸੱਚਾਈ ਅਤੇ ਸੁੱਚਤਾ ਨਾਲ ਗੱਦਾਰੀ ਨਹੀਂ ਕੀਤੀ। ਇਹ ਕੁਝ ਮੈਂ ਸੋਚ ਰਿਹਾ ਸਾਂ, ਪਰ ਉੱਚੀ ਨਹੀਂ ਸੀ ਕਹਿ ਸਕਦਾ। ਇਸ ਦਾ ਕਾਰਨ ਮਾਂ ਸੀ, ਜੋ ਇਹਨਾਂ ਗੱਲਾਂ ਨੂੰ ਸਮਝ ਨਹੀਂ ਸੀ ਸਕਦੀ। ਮੇਰੀਆਂ ਨਜ਼ਰਾਂ ਸਾਹਮਣੇ ਹਰ ਚੀਜ਼ ਘੁੰਮਣ ਲੱਗੀ। ਮੈਨੂੰ ਜਾਪਿਆ ਇਹ ਕਾਗਜ਼ ਦੇ ਟੁਕੜੇ ਜਿਉਂਦੇ ਹਨ, ਕਿਉਂਕਿ ਫਰਸ਼ ਤੇ ਹਿੱਲ-ਜੁਲ ਰਹੇ ਸਨ। ਉਹਨਾਂ ਟੁਕੜਿਆਂ ਵਿੱਚੋਂ ਦਨਿਆਰ ਅਤੇ ਜਮੀਲਾ ਮੇਰੇ ਵੱਲ ਦੇਖਦੇ ਪ੍ਰਤੀਤ ਹੋਏ। ਮੈਂ ਉਹਨਾਂ ਦੀ ਯਾਦ ਵਿੱਚ ਗੁੰਮ ਗਿਆ। ਮੇਰੇ ਕੰਨਾਂ ਵਿੱਚ ਦਨਿਆਰ ਦਾ ਉਹੀ ਗੀਤ ਗੂੰਜਣ ਲੱਗਾ ਜੋ ਉਸਨੇ ਅਗਸਤ ਦੀ ਉਸ ਸੁਹਾਣੀ ਰਾਤ ਨੂੰ ਗਾਇਆ ਸੀ। ਫਿਰ ਮੇਰੀਆਂ ਅੱਖਾਂ ਸਾਹਮਣੇ ਉਹਨਾਂ ਦਾ ਪਿੰਡ ਛੱਡਣ ਵਾਲਾ ਦ੍ਰਿਸ਼ ਘੁੰਮਣ ਲੱਗਾ। ਮੇਰੇ ਪੈਰ ਬੇਤਹਾਸ਼ਾ ਮਚਲਣ ਲੱਗੇ। ਇੱਕ ਚਾਅ ਮੈਨੂੰ ਸੜਕ ਵੱਲ ਧੱਕੀ ਜਾ ਰਹੀ ਸੀ। ਹਾਂ, ਮੈਂ ਵੀ ਉਹਨਾਂ ਵਾਂਗ ਆਪਣੀ ਮੰਜ਼ਿਲ ਵੱਲ ਵਧਾਂਗਾ। ਮੈਂ ਦ੍ਰਿੜਤਾ ਤੇ ਹਿੰਮਤ ਦਾ ਸਾਥੀ ਬਣਾਂਗਾ ਤੇ ਖੁਸ਼ੀ ਨਾਲ ਕੰਡਿਆਲੇ ਰਾਹੀਂ ਤੁਰਾਂਗਾ।
ਮੈਂ ਪੜ੍ਹਾਈ ਲਈ ਬਾਹਰ ਜਾਣਾ ਚਾਹੁੰਦਾ ਹਾਂ। ਪਿਤਾ ਜੀ ਨੂੰ ਇਸ ਦਾ ਜ਼ਿਕਰ ਕਰ ਦੇਣਾ ਕਿ ਮੈਂ ਚਿੱਤਰਕਾਰ ਬਣਨਾ ਚਾਹੁੰਦਾ ਹਾਂ। ਮੈਂ ਮਾਂ ਨੂੰ ਕਹਿ ਦਿੱਤਾ। ਮੈਨੂੰ ਯਕੀਨ ਸੀ ਕਿ ਉਹ ਮੈਨੂੰ ਕੋਸੇਗੀ ਤੇ ਅੱਖਾਂ ਭਰ ਰੋ ਪਏਗੀ, ਜੰਗ ਵਿੱਚ ਗਏ ਭਰਾਵਾਂ ਦਾ ਵਾਸਤਾ ਪਾਏਗੀ। ਪਰ ਜਦ ਉਸਨੇ ਕੁਝ ਵੀ ਨਾ ਕਿਹਾ ਤਾਂ ਮੈਂ ਹੈਰਾਨ ਹੀ ਰਹਿ ਗਿਆ। ਜੇ ਇਹੀ ਤੇਰੀ ਪਸੰਦ ਹੈ ਤਾਂ ਠੀਕ ਹੈ। ਹੁਣ ਤੁਸੀਂ ਵੱਡੇ ਹੋ ਗਏ ਹੋ, ਤੁਹਾਨੂੰ ਸਾਰਿਆਂ ਨੂੰ ਖੰਭ ਲੱਗ ਗਏ ਹਨ। ਤੁਸੀਂ ਜਿੱਥੇ ਅਤੇ ਜਿੱਧਰ ਵੀ ਚਾਹੋ ਉੱਡ ਸਕਦੇ ਹੋ। ਤੁਹਾਡੇ ਖੰਭਾਂ ਵਿੱਚ ਕਿੰਨਾ ਤਾਣ ਹੈ, ਅਸੀਂ ਕੀ ਜਾਣਦੇ ਹਾਂ। ਸ਼ਾਇਦ ਤੂੰ ਠੀਕ ਹੀ ਰਾਹ ਚੁਣਿਆ ਹੈ। ਚਲਾ ਜਾ, ਪਰ ਤੇਰਾ ਇਰਾਦਾ ਉੱਥੇ ਜਾ ਕੇ ਬਦਲ ਨਾ ਜਾਏ। ਪੈਨਸਲ ਨਾਲ ਲਕੀਰਾਂ ਵਾਹੁਣਾ ਤੇ ਰੰਗ ਰੰਗਾਈ ਕਰਨਾ, ਇਹ ਕੋਈ ਕੰਮ ਥੋੜ੍ਹੋ ਹੈ। ਤੂੰ ਪੜ੍ਹ ਲਿਖ ਕੇ ਸਭ ਕੁਝ ਜਾਣ ਜਾਏਂਗਾ। ਦੇਖੀਂ, ਸਾਨੂੰ ਭੁਲਾ ਨਾ ਦੇਈਂ। ਉਸੇ ਦਿਨ ਛੋਟਾ ਘਰ ਸਾਥੋਂ ਵੱਖ ਹੋ ਗਿਆ। ਮੈਂ ਵੀ ਪੜ੍ਹਾਈ ਲਈ ਘਰੋਂ ਚਲਾ ਆਇਆ। ਬਸ ਇੰਨੀ ਹੀ ਕਹਾਣੀ ਹੈ। ਚਿੱਤਰਕਲਾ ਸਕੂਲ 'ਚੋਂ ਡਿਗਰੀ ਲੈਣ ਪਿੱਛੋਂ ਮੇਰੇ ਨਾਂ ਦੀ ਅਕਾਦਮੀ ਲਈ ਸਿਫਾਰਸ਼ ਕਰ ਦਿੱਤੀ ਗਈ। ਸਾਲਾਂ ਬੱਧੀ ਜੋ ਚਿੱਤਰ ਮੇਰੇ ਮਨ 'ਤੇ ਛਾਇਆ ਹੋਇਆ ਸੀ, ਉਹੀ ਚਿੱਤਰ ਮੈਂ ਡਿਪਲੋਮਾ ਲੈਣ ਲਈ ਪੇਸ਼ ਕਰ ਦਿੱਤਾ। ਇਹ ਚਿੱਤਰ ਕਿਸ ਦਾ ਸੀ, ਆਪ ਆਸਾਨੀ ਨਾਲ ਅਨੁਮਾਨ ਲਾ ਸਕਦੇ ਹੋ। ਇਹ ਜਮੀਲਾ ਤੇ ਦਨਿਆਰ ਦਾ ਹੀ ਚਿੱਤਰ ਸੀ। ਪਤਝੜ ਦੀ ਰੁੱਤੇ ਉਹ ਵਾਦੀ ਵਿੱਚੋਂ ਲੰਘਦੇ ਸੜਕ ਵੱਲ ਵਧ ਰਹੇ ਸਨ। ਉਹਨਾਂ ਦੇ ਸਾਹਮਣੇ ਉਜਲੇ ਪਹਾੜ ਤੇ ਦਿਸ ਹਿੱਦਾ ਵਿਛੇ ਹੋਏ ਸਨ। ਮੇਰਾ ਇਹ ਚਿੱਤਰ ਦੋਸ਼ਹੀਨ ਹੋਵੇ, ਅਜਿਹੀ ਗੱਲ ਨਹੀਂ ਹੈ। ਆਖਰ ਹੱਥ ਤਾਂ ਹੌਲੀ-ਹੌਲੀ ਟਿਕਦਾ ਹੈ। ਤਾਂ ਵੀ ਇਹ ਚਿੱਤਰ ਮੈਨੂੰ ਬਹੁਤ ਪਿਆਰਾ ਲੱਗਦਾ ਹੈ। ਇਸ ਵਿੱਚ ਮੇਰੀ ਪਹਿਲੀ ਸੱਚੀ ਸਿਰਜਣਾਤਮਕ ਅਨੁਭਵਤਾ ਰੂਪਮਾਨ ਹੋਈ ਪਈ ਸੀ। ਕਦੀ-ਕਦੀ ਮੈਨੂੰ ਆਪਣੇ ਕੰਮ ਨਾਲ ਅਸੰਤੁਸ਼ਟਤਾ ਹੋਣ ਲੱਗਦੀ ਹੈ। ਅਜਿਹੀਆਂ ਔਖੀਆਂ ਘੜੀਆਂ ਵੀ ਆ ਜਾਂਦੀਆਂ ਹਨ ਜਦ ਆਤਮ ਵਿਸ਼ਵਾਸ ਡੋਲਣ ਲੱਗ ਪੈਂਦਾ ਹੈ। ਅਜਿਹੇ ਪਲਾਂ ਵਿੱਚ ਇਹ ਚਿੱਤਰ ਮੇਰਾ ਸਹਾਰਾ ਹੁੰਦਾ ਹੈ। ਮੇਰੇ ਲਈ ਦੁਨੀਆ ਦੀ ਸਭ ਤੋਂ ਪਿਆਰੀ ਚੀਜ਼ ਬਣ ਗਈ ਹੈ। ਮੈਂ ਟਿਕ-ਟਿਕੀ ਬੰਨ੍ਹ ਉਹਨਾਂ ਵੱਲ ਦੇਖਦਾ ਰਹਿੰਦਾ ਹਾਂ ਤੇ ਜਦ ਵੀ ਨਿਰਾਸ਼ ਹੁੰਦਾ ਹਾਂ ਤਾਂ ਉਹਨਾਂ ਨੂੰ ਪੁੱਛਦਾ ਹਾਂ, ਕਿੱਥੇ ਰਹਿੰਦੇ ਹੋ ਤੁਸੀਂ ਦੋਵੇਂ? ਕਜ਼ਾਕਿਸਤਾਨ ਪਾਰ ਵਾਦੀ ਵਿੱਚ ਹੀ ਬਹੁਤ ਸਾਰੀਆਂ ਨਵੀਆਂ ਰਾਹਾਂ ਬਣ ਗਈਆਂ ਹਨ। ਇਹ ਰਾਹ ਸਾਈਬੇਰੀਆ ਤੋਂ ਲੰਘੇ ਅਲਤਾਈ ਤੱਕ ਜਾਂਦੇ ਹਨ। ਅਨੇਕਾਂ ਬਹਾਦਰ ਲੋਕ ਇੱਥੇ ਕੰਮੀਂ ਜੁਟੇ ਹੋਏ ਹਨ। ਸ਼ਾਇਦ ਤੁਸੀਂ ਵੀ ਇੱਥੇ ਹੀ ਹੋਵੋਗੇ। ਮੇਰੀ ਜਮੀਲਾ, ਤੂੰ ਕੀਹੀ ਗਈ ਜਿਸ ਪਰਤ ਕੇ ਇੱਕ ਵਾਰ ਵੀ ਨਾ ਦੇਖਿਆ। ਸ਼ਾਇਦ ਤੂੰ ਥੱਕ ਗਈ ਐਂ। ਤੇਰੇ ਆਤਮ ਵਿਸ਼ਵਾਸ ਦਾ ਪੱਲੂ ਤੇਰੇ ਹੱਥੋਂ ਛੁੱਟ ਰਿਹਾ ਹੈ। ਤੂੰ ਦਨਿਆਰ ਤੋਂ ਸਹਾਰਾ ਲੈ ਲਿਆ। ਤੂੰ ਉਸ ਨੂੰ ਕਹਿ ਕਿ ਉਹ ਤੈਨੂੰ ਮੁਹੱਬਤ, ਇਸ ਧਰਤੀ ਮਾਂ ਤੇ ਜੀਵਨ ਦੇ ਰਸ 'ਚ ਡੁੱਬਿਆ ਕੋਈ ਗੀਤ ਸੁਣਾਵੇ। ਮੈਂ ਚਾਹੁੰਦਾ ਹਾਂ ਕਿ ਵਾਦੀ ਦੇ ਅੰਗ-ਅੰਗ ਵਿੱਚ ਉਹ ਗੀਤ ਧੜਕ ਪਏ। ਹਰ ਰੰਗ ਅਤੇ ਹਰ ਰੂਪ ਵਿੱਚ ਉਸ ਗੀਤ ਦਾ ਰਸ ਫੁੱਟੇ, ਫਲੇ ਤੇ ਮਹਿਕੇ। ਮੇਰੀ ਬਸ ਇਹੀ ਚਾਹ ਕਿ ਅਗਸਤ ਦੀ ਰਾਤ ਮੈਨੂੰ ਸਦਾ ਯਾਦ ਰਹੇ। ਤੂੰ ਆਪਣੀਆਂ ਰਾਹਾਂ ਤੇ ਵਧਦੀ ਜਾਵੇਂ। ਜਮੀਲਾ, ਜੋ ਕਦਮ ਤੂੰ ਚੁੱਕਿਆ ਹੈ, ਇਸ ਦੀ ਖਾਤਰ ਕਦੀ ਨਾ ਪਛਤਾਵੇਂ, ਨਾ ਹੱਥ ਮਲੇਂ। ਤੂੰ ਖੁਸ਼ੀ ਨੂੰ ਪਾ ਲਿਆ ਹੈ। ਇਹ ਖੁਸ਼ੀ ਬਹੁਤ ਔਖਿਆਂ ਹੋ ਕੇ ਮਿਲਦੀ ਹੈ। ਮੈਂ ਚਿੱਤਰ ਨੂੰ ਵੇਖਦਾ ਰਹਿੰਦਾ ਹਾਂ। ਦੇਖਦਿਆਂ ਮੇਰੇ ਕੰਨਾਂ ਵਿੱਚ ਦਨਿਆਰ ਦੀ ਆਵਾਜ਼ ਗੂੰਜਣ ਲੱਗਦੀ ਹੈ। ਉਹ ਮੈਨੂੰ ਪੁਕਾਰ-ਪੁਕਾਰ ਕਹਿੰਦਾ ਜਾਪਦਾ, ਚੱਲ ਪਓ। ਮਤਲਬ ਇਹ ਹੈ ਕਿ ਮੈਨੂੰ ਹੁਣ ਸਫ਼ਰ ਦੀ ਤਿਆਰੀ ਕਰਨੀ ਚਾਹੀਦੀ ਹੈ। ਮੈਂ ਵਾਦੀ ਲੰਘ ਕੇ ਆਪਣੀ ਧਰਤੀ ਮਾਂ, ਆਪਣੀ ਜਨਮ ਭੂਮੀ ਤੇ ਆਪਣੇ ਪਿੰਡ ਪਹੁੰਚਾਂਗਾ। ਉੱਥੇ ਨਵੇਂ ਰੰਗ ਮੈਨੂੰ ਜੀ ਆਇਆਂ ਕਹਿਣਗੇ।
ਮੇਰੀ ਇਹੀ ਕਾਮਨਾ ਹੈ ਕਿ ਮੇਰੇ ਬੁਰਸ਼ ਦੀ ਹਰ ਸ਼ੋਅ ਵਿੱਚ ਦਨਿਆਰ ਦਾ ਗੀਤ ਗੂੰਜੇ। ਇਹੀ ਚਾਹੁੰਦਾ ਹਾਂ ਕਿ ਮੇਰੇ ਬੁਰਸ਼ ਦੀ ਹਰ ਸ਼ੋਅ ਜਮੀਲਾ ਦੇ ਦਿਲ ਦੀਆਂ ਧੜਕਣਾਂ ਦੀ ਗਾਥਾ ਕਹੇ। ਸਮਾਪਤ।